ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਫਤਿਹ ਸਮੂਹ ਸਿੱਖ ਪੰਥ ਨੂੰ ਤੇ ਪੰਜਾਬ ਨੂੰ ਆ ਦੂਜੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਫਤਿਹ ਦੁਬਾਰਾ ਆ ਗਈ ਜੀ ਜਗਰਾਉਂਦੇ ਐਸਐਸਪੀ ਸਾਹਿਬ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੁਬਾਰਾ ਐਂਟਰੀ ਹੋਈ ਆ ਮਹਾਰਾਜ ਐਕਵਰੀ ਫੇਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਫਤਿਹ ਤਾਂ ਬਲਾਈ ਆ ਤੁਹਾਨੂੰ ਦੋ ਵਾਰੀ ਪ੍ਰਸ਼ਾਸਨ ਨੂੰ ਵੀ ਮੁੜ ਕੇ ਨਾ ਕਿ ਉਹ ਵੀ ਅਮਰਤਪਾਲ ਸਿੰਘ ਨੇ ਕਨੈਪਿੰਗ ਕਰ ਲਈ ਅਮਰਤਪਾਲ ਸਿੰਘ ਨੇ ਲੁੱਟਖੋ ਕੀਤੀ ਆ ਬਾਬੇ ਲਖੇਵਾਲ ਰਹਿੰਦਾ ਬਾਬੇ ਲਖੇ ਦਾ ਜੀ ਗੜਬਈ ਨਾਨਕਸਰ 68 ਤੇ ਮੌਜੂਦਾ ਉਸ ਬੰਦੇ ਵੱਲੋਂ ਜਿਸ ਦਾ ਨਾਂ ਜੱਸੀ ਬਾਬਾ ਵੀ ਕਿਹਾ ਜਾਂਦਾ ਹੈ ਤੇ ਇਹ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਵੀ ਉਹ ਤੁਹਾਡੇ ਕੋਲ ਨਹੀਂ ਰਹਿੰਦਾ ਨਾਨਕਸਰਿਆਂ ਨੂੰ ਮੈਂ ਕਹਿ ਰਿਹਾ ਅਸੀਂ ਸਾਡੇ ਕੋਲ ਲਾਈਵ ਵੀਡੀਓ ਪਈਆਂ ਤੁਹਾਡੇ ਨਾਲ ਬੈਠਿਆਂ ਦੀਆਂ ਕੀਰਤਨ ਕਰਦਿਆਂ ਦੀਆਂ ਹਜੇ 2 ਦਿਨ ਪਹਿਲਾਂ ਦੀ ਉਸ ਨੇ ਉਸ ਦੀਆਂ ਦੋ ਵੀਡੀਓ ਸਾਡੇ ਕੋਲੇ ਆਈਆਂ ਜਿਨੇ 7-8 ਸਾਲ ਦਾ ਬੱਚਾ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਤੇ ਇਸ ਤਰ੍ਹਾਂ ਬਣਾਏ ਵੀ ਜਿਹੜੀ ਕਹਿਣੇ ਕਥਨੀ ਤੋਂ ਦੂਰ ਆਸੀਂ ਜਿਹਨੂੰ ਦਿਖਾ ਵੀ ਨਹੀਂ ਸਕਦੇ ਸਾਡੇ ਕੋਲ ਵੀਡੀਓ ਨਹੀਂ ਅਸੀਂ ਅੱਖੀਂ ਵੇਖੀਆਂ ਤੇ ਅਸੀਂ ਤਬਦੀਸ਼ ਕੀਤੀ ਤੇ ਪਤਾ ਲੱਗਿਆ ਵੀ ਇਹ ਇੱਕ ਨਹੀਂ ਚਾਰ ਬੱਚਿਆਂ ਦੇ ਨਾਲ ਇਸ ਬੰਦੇ ਨੇ ਇੱਕ ਕਰਮ ਕੀਤਾ ਜਿਦੇ ਤੋਂ ਦੋ ਲਾਪਤਾ ਬੱਚੇ ਨੇ ਤੇ ਸਮੂਹ ਸਿੱਖ ਪੰਥ ਤੇ ਬਾਹਰ ਵਸਦੇ ਸਿੱਖ ਤੇ ਜਿੰਨੇ ਵੀ ਪੰਜਾਬ ਚ ਵਸਦੇ ਨੇ ਪੰਜਾਬੀ ਨੇ ਤੇ ਉਹ ਦੇਖ ਲੈਣ ਨਤੀਜਾ ਕੀ ਆ ਬਾਬਿਆਂ ਦਾ ਤੁਸੀਂ ਕਹਿੰਦੇ ਸੀਗੇ ਵੀ ਇਹ ਕਿਵੇਂ ਹੋ ਗਿਆ ਬੀਬੀਆਂ ਦਾ ਕਸੂਰਾ ਉਹ ਜਿਨ੍ਹਾਂ ਨੇ 6 6 7 6 ਸਾਲ ਦੇ ਜਵਾਕ ਮੁੰਡੇ ਨਹੀਂ ਛੱਡੇ ਤੇ ਮੁੰਡੇ ਛੱਡ ਨਹੀਂ ਰਹੇ ਹਜੇ ਅੱਜ ਹੀ ਵੀਡੀਓ ਆਈ ਉਸ ਤੋਂ ਫੜਿਆ ਗਿਆ ਬਾਬਾ ਤੇ ਉਹ ਕੁੜੀਆਂ ਨੂੰ ਕਿੱਥੇ ਛੱਡ ਦੇਣਗੇ ਤੇ ਐਸਐਸਪੀ ਸਾਹਿਬ ਜਗਰਾਉ ਤੇ ਜਿਹੜਾ ਥਾਣਾ ਸੰਬੰਧਤ ਉਹਨੂੰ ਜਗਰਾਉ ਉਹਨੂੰ ਨੰਬਰ 686 ਨੂੰ ਬਾਬਾ ਜੱਸੀ ਰੈਸਟ ਕਰੋ ਛੇਤੀ ਤੋਂ ਛੇਤੀ ਬਾਬੇ ਜੱਸੀ ਨੂੰ ਫੜੋ ਉਹਦੇ ਤੇ ਪੌਕਸੋ ਐਟ ਲਾਓ ਉਹਦੀ ਤਫ਼ਤੀਸ਼ ਕਰੋ ਉਹ ਡੇਰੇ ਦੇ ਵਿੱਚ ਜਾ ਕੇ ਤਫ਼ਤੀਸ਼ ਕਰੋ ਇਸ ਸੰਬੰਧ ਦੇ ਵਿੱਚ ਇਸ ਵੀਡੀਓ ਸੰਬੰਧ ਵਿੱਚ ਮੈਂ ਹੁਣ ਦੂਜੀ ਗੱਲਬਾਤ ਕਰਨ ਲੱਗਾ ਉਸ ਪਰਿਵਾਰ ਨਾਲ ਜਿਨ੍ਹਾਂ ਦੇ ਜਵਾਕ ਦੀ ਮੁੰਡੇ ਦੀ ਵੀਡੀਓ ਆਈ ਅਕਸਰ ਪਰਿਵਾਰ ਨੂੰ ਤਾਂ ਪਤਾ ਲੱਗ ਹੀ ਗਿਆ ਹੁਣਾਂ ਇਹ ਮਤਤ ਖਿਆਲ ਕਰਿਓ ਵੀ ਭੁੱਲ ਜਿਓ ਵੀ ਤੁਸੀਂ ਬਿਆਨ ਵਾਪਸ ਲੈ ਲੋਗੇ ਜੀ ਜਵਾਕ ਤੋਂ ਬਿਆਨ ਵਧਵਾ ਦੋਗੇ ਜੀ ਉਹ ਤਾਂ ਹੋਰ ਸੀ ਹੋਸੀ ਨਾ ਇਹ ਨਹੀਂ ਹੋ ਸਕਦਾ ਕਦੇ ਵੀ ਬਿਆਨ ਦਿਓ ਚਾਹੇ ਨਾ ਦਿਓ ਪਰ ਇਹ ਬਿਆਨ ਖਾਲਸਾ ਪੰਥ ਦੀ ਲਿਸਟ ਦੇ ਵਿੱਚ ਦਰਜ ਹੋ ਗਏ ਨੇ ਵੀ ਬਾਬੇ ਜੱਸੀ ਨੇ ਲੱਖੇ ਬਾਬੇ ਦੇ ਸੇਵਾਦਾਰ ਨੇ ਨਾਨਕ ਸਰ ਠਾਰ ਦੇ ਵਿੱਚ ਰਹਿੰਦੇ ਨੇ ਤੇ ਨਾਨਕ ਸਰ ਗੁਰਦਾਰਾ ਸਾਹਿਬ ਦੇ ਹੀ ਕਮਰੇ ਦੇ ਵਿੱਚ ਇੱਕ 7-8 ਸਾਲ ਦੇ ਬੱਚੇ ਦੇ ਨਾਲ ਸਿਰਕ ਸੰਬੰਧ ਬਣਾਏ ਤੇ ਉਹ ਕਿਸ ਤਰ੍ਹਾਂ ਬਣਾਇਓ ਸਾਡੇ ਕੋਲ ਵੀਡੀਓ ਆ ਕਿੱਥੋਂ ਕਿਥੋਂ ਬਿਆਨ ਮੁਕਰੋਗੇ ਤੁਸੀਂ ਇਹੇ ਰਾਤੇ ਰਾਤ ਪੁਲਿਸ ਐਕਸ਼ਨ ਚ ਆਵੇ ਇਹਨਾਂ ਤੇ ਬਣਦੀ ਸਖਤ ਸਖਤ ਕਾਰਵਾਈ ਕੀਤੀ ਜਾਵੇ ਹਜੇ ਤੱਕ ਅਸੀਂ ਨਹੀਂ ਪਹੁੰਚੇ ਅਸੀਂ ਕਾਫੀ ਦੂਰ ਬੈਠੇ ਆ ਤੇ ਫਿਰ ਜਦੋਂ ਸਾਢੇ 1:00 ਵਜੇ ਆਉਂਦੇ ਫਿਰ ਤੁਸੀਂ ਚੀਕਾਂ ਮਾਰਦੇ ਆ ਜਿੰਨੇ ਸਾਥ ਲਾਣਾ ਹੈਗਾ ਵੀ ਇਹਨੂੰ ਕਿਹਨੇ ਫਿਰ ਉੱਥੇ মিডিਆ ਪੁਛਦਾ ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਬਾਬੇ ਦੀ ਗੱਟ ਮਾਰ ਕਰਨ ਦਾ ਅਸੀਂ ਕੁਛ ਕੁ ਸਕਰੀਨ ਸ਼ਾਟ ਲਾ ਦਿੰਨੇ ਆ ਵੀਡੀਓ ਦੇ ਵਿੱਚ ਸਮਝ ਲਿਓ ਪਰ ਇਹ ਹਜੇ ਖੇਡ ਸ਼ੁਰੂ ਹੋਈ ਆ ਠੀਕ ਹੈ ਜੀ ਤੇ ਹੁਣ ਸੰਗਤ ਆਪ ਹੀ ਵੇਖ ਲਵੇ ਕਰਨਾ ਕੀ ਹੈ ਕੀ ਨਹੀਂ ਕਰਨਾ ਅਸਲ ਦੇ ਵਿੱਚ ਇਹਦਾ ਰਿਜ਼ਲਟ ਤਾਂ ਕੋਈ ਹੋਰ ਹੀ ਆਊਗਾ ਹਜੇ ਰੁਕ ਜਾਓ ਹਜੇ ਹਜੇ ਵੇਖ ਰਹੇ ਆ ਤੁਹਾਡੇ ਇੱਕ ਮੂੰਹ ਵੱਲ ਕਰ ਕੀ ਰਹੇ ਆ ਤੁਸੀਂ ਮੈਂ ਮੈਂ ਤਾਂ ਰੋ ਪਿਆ ਉੱਥੇ ਵੀ ਇਹ ਬੋਲਦੇ ਕਿਉਂ ਨਹੀਂ ਬਾਬਾ ਲੱਖਾ ਘਾਲਾ ਬਾਬਾ ਗਰਜੀਤ ਸਿੰਘ ਜੀ ਹੋਣੀ ਤੇ ਬੋਲਣ ਤਾਂ ਜੇ ਆਪ ਸਹੀ ਹੋਣਗੇ ਆਦੇ ਚੇਲੇ ਬਾਲਕਿਆਂ ਨੇ ਤਾਂ ਇਹਨਾਂ ਦੇ ਮੁੰਡੇ ਨਹੀਂ ਛੱਡੇ 7-8 ਸਾਲ ਤੇ ਉਹ ਪਾੜ ਕੇ ਰੱਖਦੇ ਸਰੀਰਕ ਸੰਬੰਧ ਬਣਾ ਬਣਾ ਕੇ ਇਹ ਕਿਧਰ ਬੋਲਣ ਕੇ ਚਰਨ ਘਟ ਵਾਲੇ ਮਸਲੇ ਦੇ ਵਿੱਚ ਤੇ ਹੁਣ ਦੇਖਦੇ ਆ ਕੀ ਗੱਲਬਾਤ ਬਣਦੀ ਆ ਹੁਣ ਜੇ ਕੋਈ ਐਕਸ਼ਨ ਕਰਨਾ ਪਿਆ ਤੇ ਵੱਡੇ ਲੈਵਲ ਤੇ ਅੱਗੇ ਜਿਵੇਂ ਕਿਹਾ ਸੀ ਉਵੇਂ ਹੋਊਗਾ ਤੇ ਪਰ ਅਸੀਂ ਵੇਨਿਆ ਜਰਾਤੇ ਰਾਤ ਪੁਲਿਸ ਸਾਡੀ ਗੈਰ ਹਾਜ਼ਰੀ ਦੇ ਵਿੱਚ ਪਰਚਾ ਕੱਟ ਕੇ ਉਸ ਲੰਡਰ ਸਾਥ ਨੂੰ ਗ੍ਰਿਫਤਾਰ ਕਰਤੀ ਹੈ ਕਿ ਨਹੀਂ ਕਰਤੀ ਤੇ ਉਸ ਸਥਾਨ ਦੀ ਉਸ ਜਗ੍ਹਾ ਦੀ ਤਬਦੀਸ਼ ਹੋਣੀ ਚਾਹੀਦੀ ਇੱਥੇ ਕੀ ਕੁਝ ਹੁੰਦਾ ਰਿਹਾ ਵਾ ਤੇ ਉੱਥੋਂ ਦੇ ਸੀਸੀਟੀਵੀ ਕੈਮਰੇ ਕੱਢ ਰਿਕਾਰਡਿੰਗਾਂ ਕੱਢਣਾ ਚਾਹੀਦੀਆਂ ਤੇ ਫਿਰ ਐਵੇਂ ਮੁੜ ਕੇ ਐਵੇਂ ਚੀਕਾਂ ਨਾ ਮਾਰਿਓ ਵੀ ਸੋਦੇ ਸੀਸੀਟੀਵੀ ਕੈਮਰਾ ਤੇ ਡੀਵੀਆਰ ਨਹੀਂ ਥਿਆਉਂਦੇ ਤੇ ਮੁੜ ਕੇ ਉੱਥੇ ਸੰਘਾ ਆ ਜਾਣਗੇ ਤੇ ਹੁਣ ਦੇਖਦੇ ਆ ਬਣਦਾ ਕੀ ਆ ਆ ਇਸ ਵੀਡੀਓ ਨੂੰ ਜਿਹੜੀ ਹੈਗੀ ਗੱਲਬਾਤ ਵੀ ਤੁਸੀਂ ਕਰ ਲਿਓ ਇਸ ਕੇਸ ਦੇ ਵਿੱਚ ਕੋਈ ਵੀ ਸਿੰਘ ਜਾਂ ਕੋਈ ਵੀ ਬੰਦਾ ਅੱਗੇ ਲੱਗੂਗਾ ਤੇ ਆਪਾਂ ਸਾਰਿਆਂ ਨੇ ਉਹਦਾ ਸਾਥ ਦੇਣਾ ਕੋਸ਼ਿਸ਼ ਕਰਦੇ ਸੀ ਪਹੁੰਚਣ ਦੀ ਤੇ ਬਾਕੀ ਇਹ ਮੋਰਚਾ ਸਾਂਝਾ ਹੀ ਚੱਲੂਗਾ ਤੇ ਦੇਖਦੇ ਆਂ ਕਿ ਪੁਲਿਸ ਇਹਦੇ ਵਿੱਚ ਕੀ ਐਕਸ਼ਨ ਲੈਂਦੀ ਆ ਤੇ ਇਹਦੇ ਵਿੱਚ ਭਾਵੇਂ ਕਰੋੜਾਂ ਅਰਬ ਰੁਪਇਆ ਚੱਲ ਜੇ ਪਰ ਇਹ ਬੰਦਾ ਅਸਲੀ ਗੱਲ ਤਾਂ ਇਹ ਹੈ ਵੀ ਜੇ ਤੁਹਾਨੂੰ ਉਹ ਨਾਨਕ ਸਰਿਆਂ ਨੂੰ ਜਾਂਦਾ ਚਾਹੀਦਾ ਤੇ ਉਹਨੂੰ ਗ੍ਰਿਫਤਾਰ ਕਰਾ ਦੋ ਤੇ ਉਹਨੂੰ ਜੇਲ੍ਹ ਭੇਜ ਦਿਓ ਬਸ ਇਦੋਂ ਘੱਟ ਥੱਲੇ ਥੱਲੇ ਸੀ ਗੱਲ ਨਹੀਂ ਕਰ ਸਕਦੇ ਬਾਕੀ ਉਹ ਕਹਿੰਦੇ ਹੁੰਦੇ ਸਿਆਣੇ ਲਈ ਇਸ਼ਾਰਾ ਕਾਫੀ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ